ਦੇਖਦੇ ਹੋਏ ਸਰਕਾਰ ਨੇ ਤੁਹਾਨੂੰ ਸਨਮਾਨਿਤ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਮੈਂ ਪੰਜਾਬ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ। ਅਸੀਂ ਕੰਟੀਨਿਊਸਲੀ ਪਿਛਲੇ 4-5 ਸਾਲ ਤੋਂ ਅਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਜ਼ਰੂਰਤਮੰਦ ਲੋਕਾਂ ਦੀ, ਡੋਨਰਾਂ ਦੀ ਸਹਾਇਤਾ ਦੇ ਨਾਲ ਅਸੀਂ ਲੋਕਾਂ ਦੀ ਹੈਲਪ ਕਰ ਰਹੇ ਹਾਂ। ਜ਼ਰੂਰਤਮੰਦ ਲੋਕਾਂ ਦੇ ਘਰ ਬਣਾ ਕੇ ਦਿੱਤੇ ਆ। ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ।
ਜੀ, ਇਹਦੀ ਪ੍ਰੇਰਨਾ ਕਿਸ ਤਰ੍ਹਾਂ ਆਈ ਸੀ ਤੁਹਾਨੂੰ? ਕਿਸ ਤਰ੍ਹਾਂ ਤੁਸੀਂ ਸਮਾਜ ਸੇਵਾ ਦਾ ਕੰਮ ਸ਼ੁਰੂ ਕੀਤਾ ਸੀ?
ਮੈਂ ਪੇਰੈਂਟਸ ਲੈਸ ਹਾਂ ਜੀ, ਮੇਰੇ ਮਦਰ ਫਾਦਰ ਨਹੀਂ ਹੈਗੇ। ਮੇਰੀ ਮਦਰ ਜਦੋਂ ਬਿਮਾਰ ਹੋਏ ਸੀਗੇ, ਅਸੀਂ ਹਸਪਤਾਲਾਂ ਦੇ ਵਿੱਚ ਗਏ, ਉੱਥੇ ਇੱਕ ਚੀਜ਼ ਇਹ ਦੇਖੀ ਸੀਗੀ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਜ਼ਰੂਰਤਮੰਦ ਲੋਕੀ ਹੈਗੇ ਆ ਜਿਨ੍ਹਾਂ ਨੂੰ ਇੱਕ ਮੈਡੀਸਿਨ ਦੀ ਜ਼ਰੂਰਤ ਆ। ਇੱਕ ਟਾਈਮ ਮੈਡੀਸਿਨ ਦੇ ਵੀ ਪੈਸੇ ਨਹੀਂ ਹੁੰਦੇ ਲੋਕਾਂ ਕੋਲ। ਇੱਕ ਟਾਈਮ ਖਾਣਾ ਖਾਣ ਦੇ ਲਈ ਪੈਸੇ ਨਹੀਂ ਹੁੰਦੇ। ਬਸ ਉੱਥੋਂ ਦੇਖ ਕੇ ਅਸੀਂ ਇੰਸਪਾਇਰ ਹੋਏ ਸੀਗੇ। ਫਿਰ ਅਸੀਂ ਸੋਚਿਆ ਸੀਗਾ ਕਿ ਅਸੀਂ ਆਪਣੀ ਇਸ ਬਿਜ਼ੀ ਲਾਈਫ ਦੇ ਵਿੱਚੋਂ, ਬਿਜ਼ੀ ਸ਼ਡਿਊਲ ਦੇ ਵਿੱਚੋਂ ਕੁਝ ਘੰਟੇ ਅਸੀਂ ਆਮ ਲੋਕਾਂ ਲਈ, ਜ਼ਰੂਰਤਮੰਦ ਲੋਕਾਂ ਲਈ ਜ਼ਰੂਰ ਕੱਢਾਂਗੇ।
ਜੀ, ਹੁਣ ਸਿਵਲ ਹਸਪਤਾਲ ਦੇ ਵਿੱਚ ਕਿੰਨੀ ਟਾਈਮਿੰਗ ਤੁਸੀਂ ਦਿੰਦੇ ਹੋ, ਕੀ ਲੋਕਾਂ ਦੀ ਸੇਵਾ ਕਰਦੇ ਹੋ?
ਅਸੀਂ 5:30, 6 ਵਜੇ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਬਹਿੰਦੇ ਹਾਂ। ਇੱਥੇ ਸਾਡੇ ਨਾਲ ਆ ਕੇ ਜ਼ਰੂਰਤਮੰਦ ਲੋਕੀ ਮਿਲਦੇ ਆ। ਅਸੀਂ ਡੋਨਰਾਂ ਦੀ ਹੈਲਪ ਦੇ ਨਾਲ ਮੌਕੇ ਤੇ ਅਸੀਂ ਉਹਨਾਂ ਦੀ ਹੈਲਪ ਕਰਵਾਉਂਦੇ ਹਾਂ ਜੀ।
ਹੁਣ ਤੱਕ ਕਿੰਨੇ ਲੋਕਾਂ ਦਾ ਇਲਾਜ ਕਰਾ ਚੁੱਕੇ ਹੋ?
ਅਸੀਂ ਹਜ਼ਾਰਾਂ ਹੀ ਲੋਕਾਂ ਦੇ ਇਲਾਜ ਕਰਾ ਚੁੱਕੇ ਹਾਂ ਜੀ।
ਕੁਝ ਕੱਚੇ ਮਕਾਨ ਵੀ ਪੱਕੇ ਤੁਸੀਂ ਕਰਵਾਏ ਨੇ? ਅਸੀਂ ਵੀ ਤੁਹਾਡੇ ਨਾਲ ਕਈ ਵਾਰ ਗਏ ਹਾਂ।
ਜੀ, ਜੀ।
ਅਗਲੇ ਕੋਈ ਪ੍ਰੋਜੈਕਟ ਹੈਗੇ ਨੇ?
ਬਿਲਕੁਲ ਹੈ ਜੀ। ਅਸੀਂ ਹੈਂਡੀਕੈਪ ਜਿਹੜੇ ਪਰਸਨਸ ਹੁੰਦੇ ਜਾਂ ਵਿਡੋ ਲੇਡੀਜ਼ ਹੁੰਦੀਆਂ, ਅਸੀਂ ਉਹਨਾਂ ਦੇ ਮਕਾਨ ਬਣਾ ਕੇ ਦਿੰਦੇ ਹਾਂ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਅਗਰ ਤੁਹਾਡੇ ਵੀ ਲਾਗੇ ਛਾਗੇ ਕੋਈ ਜ਼ਰੂਰਤਮੰਦ ਬੰਦਾ ਹੈ, ਜਿੰਨੀ ਕੁ ਤੁਸੀਂ ਹੈਲਪ ਕਰ ਸਕਦੇ ਹੋ, ਜ਼ਰੂਰ ਕਰੋ। ਅਗਰ ਸਾਡੇ ਲਾਇਕ ਕੋਈ ਤੁਹਾਨੂੰ ਲੱਗਦਾ ਕਿ ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ, ਚਾਹੇ ਉਹਨਾਂ ਦੀ ਅਸੀਂ ਕਿਸੇ ਤਰੀਕੇ hook and by crook help ਕਰ ਸਕਦੇ ਹਾਂ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ।
15 अगस्त का उत्सव भी है और उसके ऊपर भी बहुत बहुत मुबारक है पहले। और इंजीनियर जोशी जी जो समाज में लगातार निरंतर सुचारू रूप से काम कर रहे हैं, उसके लिए ये श्लाघा के योग्य हैं। और भी जो ये लगे रहते हैं कुछ ना कुछ, कहीं गरीब को घर बनाना या किसी को कोई मेडिसिन चाहिए, उसके लिए प्रयासरत रहते हैं। मैं चाहता हूँ कि शहर में और भी लोग अगर ऐसे मुकाम पे पहुँचते हैं तो ज़रूर कुछ ना कुछ वो अपनी तरफ से जो बन सके ज़रूर करना चाहिए। समाज सेवा का अर्थ ही यही है कि एक दूसरे के काम आए और दूसरा तीसरे के आए, तीसरा चौथे के आए, और इस तरह से फिर सारे समाज का भला होना संभव ही होता है। तो ऐसे नौजवानों को जो सरकार भी फिर सम्मानित करती है, उसके लिए किसी को नॉमिनेशन करने की ज़रूरत नहीं है, सरकार खुद बुलाकर इनको अवार्ड देती है। और बड़ी खुशी की बात है, इनको स्टेट अवार्ड भी मिला और इससे भी आगे ये नेशनल अवार्ड भी लेंगे और जो किसी तरह के भी अवार्ड जो है इनको मिलते रहेंगे। अवार्ड तो अपने आप में है ही है, क्योंकि काम कर रहे हैं, तो जो काम करता है वो अवार्ड तो उसके पास ही रहता है, मिलता ही रहता है। और बाकी शहर के लोग भी जो है, जैसा जितना बन सके, जैसी योग्यता हो, कुछ ना कुछ, कुछ ना कुछ ज़रूर करें। सेवा हम किसी की कर नहीं सकते हैं, अपने ही लोग हैं, अपना ही देश है, अपने ही आसपास के लोग हैं, कोई किसी की सेवा नहीं कर सकता। ये सब एक निमित्त बनता है, जिसके पास है वो दूसरे की करता है, दूसरा भी जितना बन सके वो करे। यही एक संदेश भी है कि सभी एक दूसरे की सेवा करें और मान ना आए, नम्रता बनती चली जाए, ये सबसे बड़ा उद्देश्य है।